ਪਾਣੀ ਦਾ ਬਹੁਤ ਜ਼ਿਆਦਾ ਫਾਸਟ ਚੱਲਦਾ ਪਿਆ ਪਾਣੀ ਤੇ ਇੱਥੇ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ harike pattan ਲੈ ਕੇ ਆਏ ਹਾਂ ਤੇ ਬਾਰਿਸ਼ਾਂ ਕਰਕੇ ਪਾਣੀ ਵੀ ਪਾਣੀ ਦਾ ਲੈਵਲ ਵੀ ਬਹੁਤ ਵੱਧ ਗਿਆ ਵਾ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ harike pattan। ਦੋਸਤੋ, ਤੁਸੀਂ ਦੇਖ ਸਕਦੇ ਆ ਪਾਣੀ ਕਿੰਨੀ ਫਾਸਟ ਆ ਰਿਹਾ ਵਾ ਤੇ ਆਹ ਬੂਟੀਆਂ ਰੁੜ ਰੁੜ ਕੇ ਆ ਰਹੀਆਂ ਵਾ ਦੂਜੀ ਸਾਈਡ ਤੋਂ। ਦੋਸਤੋ, ਤੁਸੀਂ ਦੇਖ ਸਕਦੇ ਆ ਬੂਟੀ ਕਿੰਨੀ ਜ਼ਿਆਦਾ ਉਧਰਲੀ ਸਾਈਡ ਤੋਂ ਆਈ ਆ ਤੇ ਜਿਹੜੀਆਂ ਬਾਰਿਸ਼ਾਂ ਹੋਈਆਂ ਵਾ, ਪਿੱਛੋਂ ਡੈਮ ਦੇ ਵਿੱਚੋਂ ਪਾਣੀ ਛੱਡਿਆ ਗਿਆ ਵਾ। ਹੁਣ ਆਪਾਂ ਤੁਹਾਨੂੰ ਪੁਲ ਦੇ ਉੱਪਰੋਂ ਦਿਖਾਉਂਦੇ ਆ ਪਾਣੀ ਦਾ ਲੈਵਲ ਕਿੰਨੀ ਫਾਸਟ ਆ।
ਬਾਏ ਬਾਏ ਕਰ।
ਦੋਸਤੋ, ਆ ਜਿਹੜਾ ਦੇਖ ਰਹੇ ਤੁਸੀਂ ਪਾਣੀ ਚੱਲਦਾ, ਇਹ ਹੈਗਾ ਰਾਜਸਥਾਨ ਫੀਡਰ ਤੇ ਜਿਹੜਾ ਸੜਕ ਵਾਲੀ ਸਾਈਡ ਆ ਉਹ ਹੈਗਾ ਫਿਰੋਜ਼ਪੁਰ ਫੀਡਰ। ਇਹ ਤੁਸੀਂ ਦੇਖ ਸਕਦੇ ਆ ਪਾਣੀ ਦਾ ਲੈਵਲ ਬਾਰਿਸ਼ ਹੋਣ ਕਰਕੇ ਹੋਰ ਵੀ ਜ਼ਿਆਦਾ ਵੱਧ ਗਿਆ ਵਾ। ਥੋੜ੍ਹਾ ਟਾਈਮ ਪਹਿਲਾਂ ਇਹ ਪਾਣੀ ਦੇ ਥੱਲਿਓਂ ਇੱਕ ਹਿਰਨ ਨਿਕਲ ਕੇ ਅੱਗੇ ਗਿਆ ਵਾ ਰੁੜ ਕੇ, ਤੇ ਪਰ ਉਹ ਅੱਗੇ ਪਾਣੀ ਦਾ ਲੈਵਲ ਘੱਟ ਸੀਗਾ, ਉਹ ਬਾਹਰ ਨਿਕਲ ਆਇਆ। ਦੇਖੋ ਤੁਸੀਂ ਮੱਛੀਆਂ ਕਿੱਦਾਂ ਵੱਡੀਆਂ ਵੱਡੀਆਂ ਛਾਲਾਂ ਮਾਰ ਰਹੀਆਂ ਪਾਣੀ ਦੇ ਵਿੱਚ।
ਇੱਧਰਲੀ ਸਾਈਡ ਤੋਂ ਆ ਰਹੀ ਆ ਬੂਟੀ ਰੁੜ ਰੁੜ ਕੇ।
ਦੂਜੀ ਸਾਈਡ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਤੇਜ਼ ਆ ਤੇ ਤੁਹਾਨੂੰ ਟਰਾਈ ਕਰਦੇ ਆ। ਪੁਲਿਸ ਵਾਲੇ ਰੋਕਦੇ ਆ ਮਤਲਬ ਕਿ ਵੀਡੀਓ ਬਣਾਉਣ ਤੋਂ। ਮੈਂ ਉੱਧਰਲੀ ਸਾਈਡ ਤੋਂ ਬਣਾ ਰਿਹਾ ਸੀਗਾ ਤੇ ਉੱਥੋਂ ਤੋਂ ਰੋਕ ਦਿੱਤਾ ਸੀਗਾ, ਕਿਉਂਕਿ ਥੋੜ੍ਹਾ ਜਿਹਾ ਵੀਡੀਓ ਬਣਾਉਣਾ ਥੋੜ੍ਹਾ ਡੇਂਜਰ ਜਿਹਾ ਵਾ ਕੰਮ। ਤੇ ਪਾਣੀ ਬਹੁਤ ਜ਼ਿਆਦਾ ਫਾਸਟ ਚੱਲਦਾ ਪਿਆ ਇੱਧਰਲੀ ਸਾਈਡ। ਇੱਧਰਲੀ ਸਾਈਡ ਤੋਂ ਬੰਦ ਕੀਤਾ ਹੋਇਆ ਵਾ ਪਾਣੀ ਤੇ ਇੱਧਰਲੀ ਸਾਈਡ ਨੂੰ ਛੱਡਿਆ ਹੋਇਆ ਵਾ, ਤੁਸੀਂ ਦੇਖ ਸਕਦੇ ਆ। ਪਾਣੀ ਦਾ ਬਹੁਤ ਜ਼ਿਆਦਾ ਫਾਸਟ ਚੱਲਦਾ ਪਿਆ ਪਾਣੀ ਤੇ ਇੱਥੇ ਵੀਡੀਓ ਨਹੀਂ ਬਣਾਉਣ ਦਿੰਦੇ ਪਏ ਹੈਗੇ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਗੁਰਦੁਆਰਾ ਨਾਨਕਸਰ, ਤੇ ਦੂਰੋਂ ਦੂਰੋਂ ਸੰਗਤ ਆਉਂਦੀ ਪਈ ਆ ਦੇਖਣ ਵਾਸਤੇ।
ਸੰਗਤ ਖੜੀ ਪਈ ਆ ਕਿਉਂਕਿ ਪਾਣੀ ਦੇ ਵਿੱਚ ਇੱਕ ਹਿਰਨ ਰੁੜ ਕੇ ਗਿਆ ਵਾ, ਕਿਉਂਕਿ ਅੱਗੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਉੱਧਰੋਂ ਰੁੜ ਕੇ ਇੱਧਰਲੀ ਸਾਈਡ ਅੱਗੇ ਚਲ ਗਿਆ ਉਹ, ਕਿਉਂਕਿ ਅੱਗੇ ਸਪੀਡ ਪਾਣੀ ਦੀ ਘੱਟ ਸੀਗੀ ਤੇ ਉਹਦੀ ਜਾਨ ਬਚ ਗਈ ਆ। ਉਹ ਇੱਕ ਸਾਈਡ ਨੂੰ ਉੱਪਰ ਨੂੰ ਚੜ੍ਹ ਗਿਆ ਵਾ ਤੇ ਬਚਾਅ ਹੋ ਗਿਆ ਉਹਦਾ। ਦੋਸਤੋ, ਹੁਣ ਮੈਂ ਚੱਲਿਆ ਵਾਂ ਘਰੇ ਤੇ ਹੁਣ ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।